america ਦੇ ਪ੍ਰੈਜ਼ੀਡੈਂਟ ਡੋਨਲਡ trump ਹੋਣਾ ਨੇ 23 ਦੇਸ਼ਾਂ ਦੀ ਇੱਕ ਲਿਸਟ ਜਾਰੀ ਕੀਤੀ। ਇੰਡੀਆ ਦਾ ਨਾਮ ਇਸ ਲਿਸਟ ਦੇ ਵਿੱਚ ਰੱਖਿਆ ਗਿਆ। ਚਾਈਨਾ ਪੂਰੀ ਦੁਨੀਆ ਦੇ ਵਿੱਚ ਪ੍ਰੀਕਰਸਰ ਕੈਮੀਕਲ ਦੇ ਵਿੱਚ ਸਭ ਤੋਂ ਜ਼ਿਆਦਾ ਵੱਡਾ ਪ੍ਰੋਡਿਊਸਰ ਆ। ਹੁਣ ਉਹ ਵਾਲੀ ਪੋਰਟ ਜਿਹਦੇ ਉੱਪਰ ਕੰਟਰੋਲ ਹੈਗਾ ਅਦਾਨੀ ਗਰੁੱਪ ਦਾ, ਉੱਥੋਂ ਡਰੱਗਸ ਮਿਲਦੀਆਂ ਨੇ 21,000 ਕਰੋੜ ਦੀਆਂ। ਇੰਡੀਆ ਦੀਆਂ ਇਹਨਾਂ ਟਾਈਮਾਂ ਦੇ ਵਿੱਚ ਹੀ ਦੋ ਕੰਪਨੀਆਂ ਦੇ ਨਾਮ america ਦੇ ਵਿੱਚ ਬਹੁਤ ਜ਼ਿਆਦਾ ਹਾਈਲਾਈਟ ਹੁੰਦੇ ਆ, ਐਥੋਸ ਕੈਮੀਕਲ, ਦੂਸਰੀ ਹੈਗੀ ਆ ਰੈਕਟਰ ਕੈਮੀਕਲ। ਕਹਾਣੀਆਂ ਬਣੀਆਂ, ਫਿਲਮਾਂ ਬਣੀਆਂ, ਬਹੁਤ ਸਾਰੇ ਇੰਡੀਅਨ ਪੰਜਾਬੀ ਸਿੰਗਰਾਂ ਨੇ ਇਸ ਬੰਦੇ ਦਾ ਨਾਮ ਵੀ ਲਿਆ ਵਾ, ਪਾਬਲੋ ਐਸਕੋਬਾਰ। ਕੁਝ ਦਿਨ ਪਹਿਲਾਂ 15 ਸਤੰਬਰ ਨੂੰ america ਦੇ ਪ੍ਰੈਜ਼ੀਡੈਂਟ ਡੋਨਲਡ trump ਹੋਣਾ ਨੇ 23 ਦੇਸ਼ਾਂ ਦੀ ਇੱਕ ਲਿਸਟ ਜਾਰੀ ਕੀਤੀ, ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਇਹ 23 ਦੇਸ਼ ਨੇ ਜਿਨ੍ਹਾਂ ਦਾ ਸਭ ਤੋਂ ਜ਼ਿਆਦਾ ਵੱਡਾ ਯੋਗਦਾਨ ਆ america ਦੇ ਵਿੱਚ, america ਦੀ ਧਰਤੀ ਤੇ america ਦੇ ਯੰਗਸਟਰਸ ਨੂੰ ਡਰੱਗਸ ਸਪਲਾਈ ਕਰਨ ਦੇ ਵਿੱਚ। ਹੁਣ ਜੇ ਇਹ ਦੇਖਿਆ ਜਾਵੇ, ਇਹ ਗੱਲ ਨੂੰ ਧਿਆਨ ਨਾਲ ਸੁਣਿਆ ਜਾਵੇ, ਤਾਂ ਇਹ ਜਿਹੜੀ 23 ਦੇਸ਼ਾਂ ਦੀ ਲਿਸਟ ਆ, ਬੜੀ ਬਦਨਾਮ ਲਿਸਟ ਹੋ ਗਈ। ਇਹ ਦੁਨੀਆ ਦਾ ਸਭ ਤੋਂ ਜ਼ਿਆਦਾ ਪਾਵਰਫੁਲ ਦੇਸ਼ ਇਹ ਲਿਸਟ ਕੱਢ ਰਿਹਾ ਵਾ ਕਿ ਭਾਈ ਇਹ ਲੋਕ ਨੇ ਜਿਹੜੇ ਕਿ ਇਹ ਵਾਲਾ ਬਦਨਾਮ ਧੰਦਾ ਕਰ ਰਹੇ ਆ। ਤੇ ਕੋਈ ਵੀ ਦੇਸ਼ ਇਸ ਤਰ੍ਹਾਂ ਦਾ ਨਹੀਂ ਹੋਊਗਾ, ਕਿਸੇ ਦੇਸ਼ ਦੇ ਨਾਗਰਿਕ ਨਹੀਂ ਇਹੋ ਜਿਹੇ ਹੋਣੇ ਜਿਹੜੇ ਚਾਹੁੰਦੇ ਆ ਕਿ ਉਹਨਾਂ ਦੇ ਦੇਸ਼ ਦਾ ਨਾਮ ਇਸ ਲਿਸਟ ਦੇ ਵਿੱਚ ਹੋਵੇ। ਪਰ ਇੰਡੀਆ ਦਾ ਨਾਮ ਇਸ ਲਿਸਟ ਦੇ ਵਿੱਚ ਰੱਖਿਆ ਗਿਆ ਡੋਨਲਡ trump ਦੁਆਰਾ, ਜਿਹੜੇ ਕਿ ਮੋਦੀ ਹੁਣਾਂ ਨੂੰ ਆਪਣਾ ਸਭ ਤੋਂ ਜ਼ਿਆਦਾ ਗੂੜ੍ਹਾ ਮਿੱਤਰ ਕਹਿੰਦੇ ਰਹੇ ਆ ਤੇ ਨਰਿੰਦਰ ਮੋਦੀ ਵੀ ਬਿਲਕੁਲ ਇਹੀ ਚੀਜ਼ ਬੋਲਦੇ ਆ। ਈਵਨ ਨਰਿੰਦਰ ਮੋਦੀ ਹੁਣਾਂ ਨੇ america ਦੇ ਵਿੱਚ ਜਾ ਕੇ ਇਲੈਕਸ਼ਨਸ ਤੋਂ ਥੋੜ੍ਹੀ ਦੇਰ ਪਹਿਲਾਂ ਖੁੱਲ੍ਹੇਆਮ ਮੰਚ ਦੇ ਉੱਪਰੋਂ ਪੂਰੀ ਦੁਨੀਆ ਦੀ ਪ੍ਰੈਸ ਮੀਡੀਆ ਦੇ ਸਾਹਮਣੇ ਡੋਨਲਡ trump ਦੇ ਲਈ ਪ੍ਰਚਾਰ ਕੀਤਾ। ਸ਼ਾਇਦ ਪੂਰੀ ਦੁਨੀਆ ਦੇ itihas ਦੇ ਵਿੱਚ ਇਸ ਤਰ੍ਹਾਂ ਦਾ ਪਹਿਲੀ ਵਾਰ ਤੇ ਆਖਰੀ ਵਾਰ ਹੋਇਆ ਹੋਊਗਾ ਕਿ ਕਿਸੇ ਇੱਕ ਦੇਸ਼ ਦਾ ਮੁਖੀ ਕਿਸੇ ਦੂਸਰੇ ਦੇਸ਼ ਦੇ ਮੌਜੂਦਾ ਮੁਖੀ ਦੇ ਲਈ ਅਗਲੀਆਂ ਵੋਟਾਂ ਦੇ ਮੰਗਣ ਦੀ ਗੱਲ ਕਰ ਰਿਹਾ। ਪਰ ਉਸ ਤੋਂ ਬਾਅਦ ਇੰਡੀਆ ਦਾ ਨਾਮ ਇੰਨੀ ਬਦਨਾਮ ਲਿਸਟ ਦੇ ਵਿੱਚ ਆ ਜਾਣਾ। ਅੱਜ ਦੇ ਵੀਡੀਓ ਦੇ ਵਿੱਚ ਆਪਾਂ ਕਾਫੀ ਗੱਲਾਂ ਕਰਾਂਗੇ, ਪਰ ਮੇਨ ਇੱਕ ਗੱਲ ਕਰਾਂਗੇ ਉਸ ਇੱਕ ਵੱਡੇ ਕੇਸ ਦੀ, ਉਸ ਇੱਕ ਵੱਡੇ ਇਨਸਾਨ ਦੀ, ਜਿਹਦੇ ਕਰਕੇ ਇੰਡੀਆ ਦਾ ਨਾਮ ਇਸ ਬਦਨਾਮ ਲਿਸਟ ਦੇ ਵਿੱਚ ਪਹੁੰਚਦਾ ਵਾ। ਪਹਿਲਾਂ ਮੈਂ ਤੁਹਾਨੂੰ ਇਸ ਲਿਸਟ ਦੇ ਵਿੱਚੋਂ ਇਹਨਾਂ ਸਾਰੇ ਦੇਸ਼ਾਂ ਦੇ ਨਾਮ ਬੋਲ ਦਿੰਨਾ। ਇਹ ਜਿਹੜੇ 23 ਦੇਸ਼ ਨੇ, ਇਹਨਾਂ ਦੇ ਵਿੱਚੋਂ ਹੈ Afghanistan, Bahamas, Belize, Bolivia, Burma, China, Colombia, Costa Rica, Dominican Republic, Ecuador, El Salvador, Guatemala, Haiti, Honduras, India, Jamaica, Laos, Mexico, Nicaragua, Pakistan, Panama, Peru ਤੇ ਵੈਨਜ਼ੂਏਲਾ। ਐਲਫਾਬੈਟਿਕਲੀ ਏ ਤੋਂ ਚੱਲੀਏ ਜ਼ੈਡ ਤੱਕ ਪਹੁੰਚੀਏ ਤਾਂ ਹੁਣ ਜੇ ਤੁਸੀਂ ਇਹ ਲਿਸਟ ਸੁਣੀ ਆ ਬਿਨਾਂ ਵੀਡੀਓ ਨੂੰ ਅੱਗੇ ਕੀਤੇ, ਤਾਂ ਤੁਸੀਂ ਇਹ ਚੀਜ਼ ਦੇਖੀ ਹੋਊਗੀ ਕਿ ਇਸ ਲਿਸਟ ਦੇ ਵਿੱਚ ਜਿੰਨੇ ਵੀ ਨਾਮ ਜ਼ਿਆਦਾਤਰ ਬੋਲੇ ਗਏ ਆ, ਉਹ ਕੋਈ ਉਹਨਾਂ ਦੇਸ਼ਾਂ ਦੇ ਨਾਮ ਨਹੀਂ ਜਿਹੜੇ ਬਹੁਤ ਜ਼ਿਆਦਾ ਡਿਵੈਲਪਡ ਨੇ, ਜਿਨ੍ਹਾਂ ਨੂੰ ਪੂਰੀ ਦੁਨੀਆ 'ਚ ਜਾਣਿਆ ਜਾਂਦਾ ਉਹਨਾਂ ਦੀ ਆਰਥਿਕ ਉੱਨਤੀ ਕਰਕੇ, ਤਰੱਕੀ ਕਰਕੇ, ਕਿਸੇ ਵੀ ਜ਼ਿਆਦਾ ਚੰਗੀ ਚੀਜ਼ ਕਰਕੇ। ਇਹਨਾਂ ਦੇ ਵਿੱਚੋਂ ਜ਼ਿਆਦਾਤਰ ਕੰਟਰੀ ਅੱਜ ਦੀ ਘੜੀ ਕਮ ਸੇ ਕਮ ਮੌਜੂਦਾ ਵਰਤਮਾਨ ਦੇ ਵਿੱਚ ਜਾਣੇ ਜਾਂਦੇ ਆ ਆਪਣੇ ਦੇਸ਼ ਦੀਆਂ ਬਹੁਤ ਸਾਰੀਆਂ ਪ੍ਰੋਬਲਮਸ ਕਰਕੇ, ਕ੍ਰਾਈਮ ਕਰਕੇ, ਇਸ ਤਰ੍ਹਾਂ ਦੀਆਂ ਗੱਲਾਂ। ਪਰ ਇੱਕ ਹੋਰ ਦੇਸ਼ ਹੈ ਇੱਥੇ ਜਿਹਦਾ ਇਸ ਲਿਸਟ ਦੇ ਵਿੱਚ ਮੌਜੂਦ ਹੋਣਾ ਤੁਹਾਡਾ ਧਿਆਨ ਆਪਣੇ ਵੱਲ ਜ਼ਰੂਰ ਖਿੱਚੂਗਾ, ਤੇ ਉਹ ਦੇਸ਼ ਹੈਗਾ ਚਾਈਨਾ। ਹੁਣ ਚਾਈਨਾ ਦਾ ਨਾਮ ਇਸ ਲਿਸਟ ਦੇ ਵਿੱਚ ਕਿਉਂ ਆਇਆ, ਮੈਂ ਤੁਹਾਨੂੰ ਉਹਦਾ ਵੀ ਥੋੜਾ ਕਾਰਨ ਦੱਸ ਦਿੰਨਾ। ਚਾਈਨਾ ਪੂਰੀ ਦੁਨੀਆ, ਜਿਵੇਂ ਆਪਾਂ ਨੂੰ ਪਤਾ ਵਾ, ਚਾਈਨਾ ਦੀ ਜਿਹੜੀ ਤਰੱਕੀ ਪਿਛਲੇ 2 ਦਹਾਕਿਆਂ ਤੋਂ ਹੋ ਰਹੀ ਆ, ਉਹਦੇ ਵਿੱਚ ਸਭ ਤੋਂ ਜ਼ਿਆਦਾ ਵੱਡਾ ਯੋਗਦਾਨ ਆ ਚਾਈਨਾ ਦਾ ਹਰੇਕ ਚੀਜ਼ ਦੇ ਵਿੱਚ ਸਭ ਤੋਂ ਵੱਡਾ ਮਾਸ ਪ੍ਰੋਡਿਊਸਰ ਹੋਣ ਦਾ। ਇਹੀ ਚੀਜ਼ ਆ, ਚਾਈਨਾ ਪੂਰੀ ਦੁਨੀਆ ਦੇ ਵਿੱਚ ਪ੍ਰੀਕਰਸਰ ਕੈਮੀਕਲ ਦੇ ਵਿੱਚ ਸਭ ਤੋਂ ਜ਼ਿਆਦਾ ਵੱਡਾ ਪ੍ਰੋਡਿਊਸਰ ਆ। ਹੁਣ ਪ੍ਰੀਕਰਸਰ ਕੈਮੀਕਲਸ ਕੀ ਹੁੰਦੇ ਆ? ਪ੍ਰੀਕਰਸਰ ਕੈਮੀਕਲ ਉਹ ਹੁੰਦਾ ਜਿਹਨੂੰ ਹਾਲੇ ਹੋਰ ਕੈਮੀਕਲਸ ਦੇ ਨਾਲ ਮਿਲਾਇਆ ਨਹੀਂ ਗਿਆ, ਉਹਦੀ ਕੋਈ ਰਿਐਕਸ਼ਨ ਨਹੀਂ ਕੀਤੀ ਗਈ। ਮਤਲਬ ਕਿ ਉਹਦੇ ਤੋਂ ਜਿਹੜੀ ਕੋਈ ਐਂਡ ਪ੍ਰੋਡਕਟ ਆ, ਕੋਈ ਵੀ ਦਵਾਈ ਆ, ਕੋਈ ਕੈਮੀਕਲ ਆ, ਕੋਈ ਡਰੱਗ ਆ, ਉਹਦੇ ਤੋਂ ਹਾਲੇ ਨਹੀਂ ਬਣਾਈ ਗਈ। ਉਹਨਾਂ ਕੈਮੀਕਲਸ ਨੂੰ ਪੂਰੀ ਦੁਨੀਆ ਦੀਆਂ ਦਵਾਈਆਂ ਬਣਾਉਣ ਵਾਲੀਆਂ ਕੰਪਨੀਆਂ, ਹੋਰ ਬਹੁਤ ਤਰ੍ਹਾਂ ਦੀਆਂ ਕੰਪਨੀਆਂ ਖਰੀਦਦੀਆਂ ਨੇ ਤੇ ਆਪਣੀ ਲੋੜ ਵਾਲੀ ਚੀਜ਼ ਨੂੰ ਬਣਾ ਲੈਂਦੀਆਂ ਨੇ। ਤਾਂ ਹੁਣ ਜੇ ਇੱਥੇ ਦੇਖਿਆ ਜਾਵੇ ਤਾਂ ਸਿੱਧਾ ਸਿੱਧਾ ਚਾਈਨਾ ਦਾ ਇਹਨਾਂ ਡਰੱਗਸ ਦੇ ਨਾਲ ਕੋਈ ਲੈਣਾ ਦੇਣਾ ਨਹੀਂ। ਉਹ ਤੁਹਾਨੂੰ ਇੱਕ ਪਰਟੀਕੂਲਰ ਤਰ੍ਹਾਂ ਦਾ ਕੈਮੀਕਲ ਦੇ ਦਿੰਦਾ, ਉਹਦੇ ਤੋਂ ਅੱਗੇ ਤੁਸੀਂ ਜੋ ਵੀ ਬਣਾਉਣਾ ਚਾਹੋ ਬਣਾ ਸਕਦੇ ਹੋ। ਤਾਂ ਥੋੜਾ ਜਿਹਾ ਆਪਾਂ ਇਹ ਕਹਿ ਸਕਦੇ ਹਾਂ ਕਿ ਚਾਈਨਾ ਦਾ ਨਾਮ ਇਸ ਲਿਸਟ ਦੇ ਵਿੱਚ ਆਉਣਾ ਥੋੜਾ ਜਿਹਾ ਕਿਤੇ ਨਾ ਕਿਤੇ ਧੱਕੇਸ਼ਾਹੀ ਆ। ਪਰ ਹੁਣ ਇੱਕ ਇੰਡੀਅਨ ਹੋਣ ਦੇ ਨਾਤੇ ਆਪਾਂ ਨੂੰ ਬੁਰਾ ਲੱਗੂਗਾ ਕਿ ਸਾਡੇ ਦੇਸ਼ ਦਾ ਨਾਮ ਇੰਨੀ ਬਦਨਾਮ ਲਿਸਟ 'ਚ ਕਿਉਂ ਆਇਆ, ਤਾਂ ਆਪਾਂ ਅੱਜ ਦੇ ਵੀਡੀਓ 'ਚ ਉਹਦੀ ਗੱਲ ਕਰਾਂਗੇ। ਪਹਿਲਾਂ ਆਪਾਂ ਚੱਲਦੇ ਹਾਂ 4 ਸਾਲ ਪਿੱਛੇ, 13 ਅਕਤੂਬਰ ਸਾਲ 2021 ਨੂੰ ਮੁੰਦਰਾ ਪੋਰਟ ਤੋਂ, ਉਹ ਵਾਲੀ ਪੋਰਟ ਜਿਹਦੇ ਉੱਪਰ ਕੰਟਰੋਲ ਹੈਗਾ ਅਦਾਨੀ ਗਰੁੱਪ ਦਾ, ਉੱਥੋਂ ਡਰੱਗਸ ਮਿਲਦੀਆਂ ਨੇ ਬਹੁਤ ਜ਼ਿਆਦਾ ਭਾਰੀ ਮਾਤਰਾ 'ਚ, ਬਹੁਤ ਜ਼ਿਆਦਾ ਵੱਡੀ ਕੀਮਤ ਦੀਆਂ। ਕਿੰਨੀ ਵੱਡੀ ਕੀਮਤ ਦੀਆਂ? 21,000 ਕਰੋੜ ਦੀਆਂ। ਮਤਲਬ ਇਹ ਅਮਾਉਂਟ ਇੰਨੀ ਕੁ ਵੱਡੀ ਆ ਕਿ ਕਿਸੇ ਵੀ ਬੰਦੇ ਦਾ ਸਿਰ ਚਕਰਾ ਜਾਊਗਾ। ਉਸ ਦੇਸ਼ ਦੇ ਵਿੱਚ ਮਿਲਦੀਆਂ ਜਿੱਥੇ ਕਿਸੇ ਦੇ ਕੋਲੇ ਬਿਲਕੁਲ ਕੋਈ ਥੋੜੀ ਜਿਹੀ ਮਾਤਰਾ ਵੀ ਕਈ ਵਾਰੀ ਮਿਲ ਜੇ ਤਾਂ ਪੁਲਿਸ ਵਾਲਿਆਂ ਤੋਂ ਸਾਰੀ ਉਮਰ ਉਹਦੀ ਜਾਨ ਨਹੀਂ ਛੁੱਟਦੀ, ਸਾਰੀ ਉਮਰ ਉਹਦੇ ਅਦਾਲਤਾਂ ਦੇ ਚੱਕਰ ਲੱਗਦੇ ਰਹਿੰਦੇ ਆ। 4 ਸਾਲ ਹੋ ਚੁੱਕੇ ਆ ਇਸ ਚੀਜ਼ ਨੂੰ। 21,000 ਕਰੋੜ ਦੀਆਂ ਉਹ ਡਰੱਗਸ ਕਿਹਨੇ ਭੇਜੀਆਂ, ਕਿਹਦੇ ਲਈ ਭੇਜੀਆਂ, ਕਿਹਦੇ ਜ਼ਰੀਏ ਭੇਜੀਆਂ, ਅੱਜ ਤੱਕ ਵੀ ਇਸ ਚੀਜ਼ ਦਾ ਕੋਈ ਵੀ ਪਤਾ ਨਹੀਂ ਲੱਗ ਸਕਿਆ। ਅਦਾਨੀ ਗਰੁੱਪ ਨੇ ਬੜਾ ਨਾਰਮਲੀ ਪ੍ਰੈਸ ਦੇ ਵਿੱਚ ਆ ਕੇ ਇੱਕ ਚੀਜ਼ ਬੋਲਤੀ, ਸਾਨੂੰ ਇਹਦੇ ਬਾਰੇ ਕੋਈ ਪਤਾ ਨਹੀਂ। ਇੱਥੇ ਸਾਰੀ ਤਫਤੀਸ਼ ਬੰਦ ਹੋ ਜਾਂਦੀ ਆ। ਕਿਸੇ ਨੇ ਵੀ ਦੁਬਾਰਾ ਮੁੜ ਕੇ ਅਦਾਨੀ ਗਰੁੱਪ ਤੋਂ ਇਸ ਚੀਜ਼ ਦੇ ਬਾਰੇ 'ਚ ਪੁੱਛਿਆ ਤੱਕ ਨਹੀਂ।
ਅੱਜ ਦੇ ਵੀਡੀਓ 'ਚ ਆਪਾਂ ਦੋ ਮੇਨ ਗੁਜਰਾਤੀ ਬੰਦਿਆਂ ਦੀ ਗੱਲ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਪਹਿਲੇ ਦੀ ਗੱਲ ਕਰਦੇ ਹਾਂ। ਪਹਿਲਾ ਗੁਜਰਾਤੀ ਬੰਦਾ ਅੱਜ ਦੀ ਕਹਾਣੀ 'ਚ ਜਿਹੜਾ ਮੇਨ ਕਰੈਕਟਰ ਆ, ਉਹ ਹੈਗਾ ਰਕੇਸ਼ ਅਸਥਾਨਾ। ਰਕੇਸ਼ ਅਸਥਾਨਾ ਇੱਕ ਟਾਈਮ ਦੇ ਉੱਪਰ ਇੰਡੀਆ ਦੇ ਦੂਸਰੇ ਨੰਬਰ ਦੇ ਸਭ ਤੋਂ ਜ਼ਿਆਦਾ ਵੱਡੇ ਅਧਿਕਾਰੀ ਹੁੰਦੇ ਆ ਤੇ BSF ਦੇ ਵੀ ਉਹ ਸਭ ਤੋਂ ਜ਼ਿਆਦਾ ਵੱਡੇ ਅਧਿਕਾਰੀ ਰਹਿ ਚੁੱਕੇ ਆ। ਦੋ ਇੰਡੀਆ ਦੀਆਂ ਸਭ ਤੋਂ ਜ਼ਿਆਦਾ ਵੱਡੀਆਂ ਆਰਗੇਨਾਈਜੇਸ਼ਨ, ਦੋਨਾਂ ਦੇ ਵਿੱਚੋਂ ਇੱਕ ਦਾ ਮੁਖੀ ਰਿਹਾ ਇਹ ਬੰਦਾ, ਦੂਸਰੇ ਦਾ ਦੂਸਰੇ ਨੰਬਰ ਦਾ ਸਭ ਤੋਂ ਵੱਡਾ ਅਧਿਕਾਰੀ। ਗੁਜਰਾਤ ਦੇ ਨਾਲ ਸੰਬੰਧ ਰੱਖਦਾ, ਇੰਡੀਆ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਣਾ ਦੇ ਨਾਲ ਬਹੁਤ ਲੰਬੇ ਸਮੇਂ ਤੋਂ ਜੁੜਿਆ ਹੋਇਆ ਰਕੇਸ਼ ਅਸਥਾਨਾ। ਉਹਨਾਂ ਟਾਈਮਾਂ ਦੀ ਗੱਲ ਆ ਜਦੋਂ ਇੰਡੀਆ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹਾਲੇ ਦਿੱਲੀ ਨਹੀਂ ਪਹੁੰਚੇ ਸੀਗੇ, ਗੁਜਰਾਤ ਦੇ ਵਿੱਚ ਉਹ ਆਪਣੀ ਰਾਜਨੀਤੀ ਕਰ ਰਹੇ ਸੀ। ਕਰਪਸ਼ਨ ਦੇ ਬਹੁਤ ਵੱਡੇ ਦੋਸ਼ ਲੱਗਦੇ ਆ ਰਕੇਸ਼ ਅਸਥਾਨਾ ਦੇ ਉੱਪਰ, ਪਰ ਹੁੰਦਾ ਕੀ ਆ, ਜਿਹੜਾ ਰਕੇਸ਼ ਅਸਥਾਨਾ ਦਾ ਸੀਨੀਅਰ ਅਧਿਕਾਰੀ ਹੁੰਦਾ, ਸਾਰੀ ਦੀ ਸਾਰੀ ਗਾਜ ਉਹਦੇ ਉੱਪਰ ਡਿੱਗਦੀ ਆ, ਹਾਲਾਂਕਿ ਦੋਸ਼ ਲੱਗੇ ਹੁੰਦੇ ਆ ਰਕੇਸ਼ ਅਸਥਾਨਾ ਦੇ ਉੱਪਰ। ਰਕੇਸ਼ ਅਸਥਾਨਾ ਨੂੰ ਫੌਰਨ ਬਚਾਇਆ ਜਾਂਦਾ, ਪੂਰਾ ਤੰਤਰ ਮੰਤਰ ਲੱਗ ਜਾਂਦਾ ਰਕੇਸ਼ ਅਸਥਾਨਾ ਨੂੰ ਬਚਾਉਣ ਦੇ ਲਈ, ਤੇ ਉਸੇ ਟਾਈਮ ਹੀ ਰਕੇਸ਼ ਅਸਥਾਨਾ ਨੂੰ ਉਹਦੀ ਉਸ ਜੌਬ ਚੋਂ ਕੱਢ ਕੇ ਦਿੱਲੀ ਪੁਲਿਸ ਦਾ ਮੁਖੀ ਬਣਾ ਦਿੱਤਾ ਜਾਂਦਾ। ਤੇ ਇਹਨਾਂ ਟਾਈਮਾਂ ਦੇ ਵਿੱਚ ਹੀ ਤੁਹਾਨੂੰ ਯਾਦ ਹੋਊਗਾ ਕੇਸ ਸ਼ਾਹਰੁਖ ਖਾਨ ਹੋਣਾ ਦੇ ਮੁੰਡੇ ਦਾ, ਉਹਨਾਂ ਦੇ ਲੜਕੇ ਦਾ, ਜਿਹਦੇ ਕੋਲੋਂ ਕੋਈ ਵੀ ਡਰੱਗ ਬਰਾਮਦ ਨਹੀਂ ਹੋਈ ਸੀ ਤੇ ਨਾ ਹੀ ਜਿਸ ਟਾਈਮ ਉਹਨੂੰ ਗ੍ਰਿਫਤਾਰ ਕੀਤਾ ਗਿਆ, ਉਹਦੀ ਤਲਾਸ਼ੀ ਲਈ ਗਈ, ਨਾ ਹੀ ਕੋਈ ਵੀ ਡਰੱਗ ਉਸ ਟਾਈਮ ਉਹਦੇ ਸਰੀਰ ਦੇ ਅੰਦਰ ਸੀ। ਫਿਰ ਵੀ ਉਹਨੂੰ ਇੱਕ ਪੂਰਾ ਮਹੀਨਾ ਜੇਲ੍ਹ ਦੇ ਅੰਦਰ ਰੱਖਿਆ ਗਿਆ ਤੇ ਉਹ ਸਾਰਾ ਐਪੀਸੋਡ ਹਾਲੇ ਵੀ ਤੁਹਾਨੂੰ ਚੰਗੀ ਤਰ੍ਹਾਂ ਦੇ ਨਾਲ ਯਾਦ ਹੋਊਗਾ। ਤੇ ਬਾਅਦ ਦੇ ਵਿੱਚ ਗੱਲ ਨਿਕਲੀ ਸੀ ਕਿ 25 ਕਰੋੜ ਦੀ ਫਿਰੌਤੀ ਦੀ ਡਿਮਾਂਡ ਰੱਖੀ ਗਈ ਹੈ ਸ਼ਾਹਰੁਖ ਖਾਨ ਤੋਂ, ਜਿਹੜੀ ਸ਼ਾਹਰੁਖ ਖਾਨ ਨੇ ਦੇਣ ਤੋਂ ਸਾਫ਼ ਮਨਾ ਕੀਤਾ। ਇਹਦੇ ਉੱਪਰ ਮੈਂ ਇੱਕ ਡਿਟੇਲ ਦੇ ਵਿੱਚ ਵੀਡੀਓ ਆਪਣੇ ਦੂਸਰੇ ਚੈਨਲ ਦੇ ਉੱਪਰ ਬਣਾ ਚੁੱਕਿਆ, ਤੁਸੀਂ ਜਾ ਕੇ ਦੇਖ ਸਕਦੇ ਹੋ। ਹੁਣ ਇੰਡੀਆ ਦੀਆਂ ਇਹਨਾਂ ਟਾਈਮਾਂ ਦੇ ਵਿੱਚ ਹੀ ਦੋ ਕੰਪਨੀਆਂ ਦੇ ਨਾਮ america ਦੇ ਵਿੱਚ ਬਹੁਤ ਜ਼ਿਆਦਾ ਹਾਈਲਾਈਟ ਹੁੰਦੇ ਆ, ਮਸ਼ਹੂਰ ਹੁੰਦੇ ਆ ਜਾਂ ਕਹਿ ਲਓ ਬਦਨਾਮ ਹੁੰਦੇ ਆ। ਉਹਨਾਂ ਦੇ ਵਿੱਚੋਂ ਇੱਕ ਹੈਗੀ ਆ ਐਥੋਸ ਕੈਮੀਕਲ, ਦੂਸਰੀ ਹੈਗੀ ਆ ਰੈਕਟਰ ਕੈਮੀਕਲ। ਇਹਨਾਂ ਦੋਨੇ ਇੰਡੀਅਨ ਕੰਪਨੀਆਂ ਦੇ ਉੱਪਰ ਅਮਰੀਕਨ ਅਥਾਰਟੀਜ਼ ਇਹ ਦੋਸ਼ ਲਾਉਂਦੀਆਂ ਨੇ ਕਿ ਬਹੁਤ ਵੱਡੇ ਪੱਧਰ ਦੇ ਉੱਪਰ america ਦੇ ਵਿੱਚ ਡਰੱਗਸ ਨੂੰ ਸਪਲਾਈ ਕਰਦੀਆਂ ਨੇ ਇਹ ਦੋਨੇ ਕੰਪਨੀਆਂ। ਇਹ ਕਿਵੇਂ ਕਰਦੀਆਂ ਨੇ? ਅਸਲ ਦੇ ਵਿੱਚ ਇਹ ਭੇਜਦੀਆਂ ਨੇ ਆਪਣੀ ਡਰੱਗ ਨੂੰ ਲੇਬਲ ਕਰਕੇ, ਪੈਕ ਕਰਕੇ ਨਾਰਮਲ ਦਵਾਈਆਂ ਦੇ ਤੌਰ ਦੇ ਉੱਪਰ। ਜ਼ਿਆਦਾਤਰ ਕਿਹੜੀ ਦਵਾਈ ਕਹਿੰਦੇ ਆ? Vitamin C. ਜਿਹੜੇ ਵੀ ਇਹਨਾਂ ਦੇ ਕਾਰਗੋ ਸ਼ਿਪਸ ਦੇ ਵਿੱਚ ਇਹ ਭੇਜਦੇ ਆ ਆਪਣੇ ਵੱਡੇ ਵੱਡੇ ਪੈਕੇਜ, ਉਹਦੇ ਉੱਪਰ ਲਿਖਿਆ ਹੁੰਦਾ ਕਿ ਵਿਟਾਮਿਨ ਸੀ ਆ ਰਿਹਾ। ਪਰ ਫਾਈਨਲੀ ਇੱਕ ਸੂਹ ਮਿਲਦੀ ਆ ਅਮਰੀਕਨ ਅਧਿਕਾਰੀਆਂ ਨੂੰ ਜਦੋਂ ਇਹਨਾਂ ਕੰਪਨੀਆਂ ਦੇ ਇਹਨਾਂ ਪੈਕੇਜਸ ਨੂੰ ਖੋਲ੍ਹਿਆ ਜਾਂਦਾ ਜਿਨ੍ਹਾਂ ਦੇ ਉੱਪਰ ਲੇਬਲ ਵਿਟਾਮਿਨ ਸੀ ਦਾ ਲੱਗਿਆ ਹੁੰਦਾ। ਉਹਨਾਂ ਦੀ ਜਦੋਂ ਜਾਂਚ ਹੁੰਦੀ ਆ ਤਾਂ ਪਤਾ ਲੱਗਦਾ ਕਿ ਬਹੁਤ ਵੱਡੇ ਮਾਤਰਾ ਦੇ ਵਿੱਚ ਡਰੱਗਸ ਮੌਜੂਦ ਨੇ।
ਪਹਿਲੀ ਵਾਰੀ ਇਹ ਫੜੀਆਂ ਜਾਂਦੀਆਂ ਜੂਨ 2024 ਦੇ ਵਿੱਚ, ਦੂਸਰੀ ਵਾਰੀ ਫੜੀਆਂ ਜਾਂਦੀਆਂ 23 ਨਵੰਬਰ 2024 ਦੇ ਦਿਨ। ਹੁਣ ਅਮਰੀਕਨ ਅਥਾਰਟੀਜ਼ ਨੂੰ ਇੰਨੀ ਚੀਜ਼ ਪਤਾ ਲੱਗਦੀ ਆ ਕਿ ਇਹਦੇ ਪਿੱਛੇ ਕੋਈ ਖਾਸ ਇਨਸਾਨ ਤਾਂ ਹੋਊਗਾ ਜਿਹੜਾ ਇੰਡੀਆ ਦੇ ਵਿੱਚ ਬੈਠ ਕੇ ਇਹ ਸਭ ਕੁਝ ਭੇਜ ਰਿਹਾ। ਹੁਣ ਆਪਾਂ ਆਵਾਂਗੇ ਆਪਣੀ ਕਹਾਣੀ ਦੇ ਮੇਨ ਕਿਰਦਾਰ ਵੱਲ, ਤੇ ਇਹ ਕਿਰਦਾਰ ਵੀ ਕਿੱਥੋਂ ਸੰਬੰਧ ਰੱਖਦਾ ਵਾ? ਗੁਜਰਾਤ ਤੋਂ, ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਣਾ ਦੀ ਆਪਣੀ ਸਟੇਟ ਤੋਂ। ਇਸ ਬੰਦੇ ਦਾ ਨਾਮ ਆ ਭਵੇਸ਼ ਲਾਥੀਆ। ਤੇ ਭਵੇਸ਼ ਲਾਥੀਆ ਨਾਮ ਦਾ ਇਨਸਾਨ ਤੁਹਾਨੂੰ ਕੀ ਲੱਗਦਾ ਕਿੰਨਾ ਕੁ ਜ਼ਿਆਦਾ ਵੱਡਾ ਡਰੱਗ ਦਾ ਤਸਕਰ ਹੋਊਗਾ? ਸ਼ਾਇਦ ਤੁਸੀਂ ਸਾਰਿਆਂ ਨੇ ਪਿੱਛੇ ਜੇ ਨਾਮ, ਕਿਉਂਕਿ ਅਲੱਗ-ਅਲੱਗ OTT platforms ਦੇ ਉੱਪਰ ਵੀ ਬਹੁਤ ਜ਼ਿਆਦਾ ਸੀਜ਼ਨ ਬਣੇ ਆ, ਕਹਾਣੀਆਂ ਬਣੀਆਂ, ਫਿਲਮਾਂ ਬਣੀਆਂ, ਬਹੁਤ ਸਾਰੇ ਇੰਡੀਅਨ ਪੰਜਾਬੀ ਸਿੰਗਰਾਂ ਨੇ ਇਸ ਬੰਦੇ ਦਾ ਨਾਮ ਵੀ ਲਿਆ ਵਾ, ਪਾਬਲੋ ਐਸਕੋਬਾਰ। ਪਰ ਪਾਬਲੋ ਐਸਕੋਬਾਰ ਦਾ ਨਾਮ ਜਿੰਨਾ ਵੱਡਾ ਵਾ, ਅਸਲ ਦੇ ਵਿੱਚ ਉਹਦਾ ਕੰਮਕਾਰ ਓਨਾ ਵੱਡਾ ਨਹੀਂ ਸੀ। ਉਹਦੇ ਤੋਂ ਵੀ ਬਹੁਤ ਵੱਡੀਆਂ ਮੱਛੀਆਂ ਉਹਦੀ ਮੌਤ ਤੋਂ ਬਾਅਦ ਡਰੱਗਸ ਦੇ ਧੰਦੇ ਦੇ ਵਿੱਚ ਆਈਆਂ, ਤੇ ਜਿਹੜਾ ਪੂਰੀ ਦੁਨੀਆ ਦੇ ਵਿੱਚ ਡਰੱਗਸ ਦੇ ਧੰਦੇ ਦਾ ਸਭ ਤੋਂ ਜ਼ਿਆਦਾ ਵੱਡੀ ਆਰਗੇਨਾਈਜੇਸ਼ਨ ਆ, ਕ੍ਰਿਮੀਨਲ ਆਰਗੇਨਾਈਜੇਸ਼ਨ ਆ, ਤੇ ਸਭ ਤੋਂ ਬਦਨਾਮ ਤੇ ਸਭ ਤੋਂ ਖਤਰਨਾਕ, ਉਹ ਹੈਗਾ ਮੈਕਸੀਕੋ ਦਾ ਸਿਨਾਲੋਆ ਕਾਰਟਲ। ਇਹਨਾਂ ਤੋਂ ਜ਼ਿਆਦਾ ਵੱਡਾ ਕਾਰਟਲ ਕੋਈ ਨਹੀਂ, ਇਹਨਾਂ ਤੋਂ ਜ਼ਿਆਦਾ ਖਤਰਨਾਕ ਤੇ ਬਦਨਾਮ ਕੋਈ ਨਹੀਂ। ਤੇ ਇਹਨਾਂ ਸਾਰਿਆਂ ਨੂੰ ਗੁਜਰਾਤ ਬੈਠਾ ਭਵੇਸ਼ ਲਾਠੀਆ ਬਹੁਤ ਵੱਡੇ ਲੈਵਲ ਦੇ ਉੱਪਰ ਡਰੱਗਸ ਮੁਹੱਈਆ ਕਰਵਾ ਰਿਹਾ ਵਾ। ਇੰਨਾ ਕੁ ਵੱਡਾ ਨਾਮ ਆ ਡਰੱਗਸ ਦੀ ਤਸਕਰੀ ਦੇ ਵਿੱਚ ਭਵੇਸ਼ ਲਾਠੀਆ ਦਾ। ਤੇ ਇਹੀ ਉਹ ਨਾਮ ਸੀ ਜਿਹੜਾ ਇਸ ਤੋਂ ਬਾਅਦ ਹਾਈਲਾਈਟ ਹੁੰਦਾ, ਅਮਰੀਕਨ ਅਥਾਰਟੀਜ਼ ਦੇ ਸਕਰੀਨ ਦੇ ਉੱਪਰ ਆ ਜਾਂਦਾ, ਤੇ ਇਹੀ ਬੰਦਾ ਕਾਰਨ ਬਣਦਾ ਕਿ ਇੰਡੀਆ ਦਾ ਨਾਮ ਇਸ ਬਦਨਾਮ ਲਿਸਟ ਦੇ ਵਿੱਚ ਜੁੜ ਜਾਂਦਾ। ਇਸ ਤੋਂ ਬਾਅਦ ਅਮਰੀਕਨ ਅਥਾਰਟੀਜ਼ ਇਸ ਇਨਸਾਨ ਨੂੰ ਫੜਨ ਦੇ ਲਈ ਇੱਕ ਸੀਕ੍ਰੇਟ ਆਪਰੇਸ਼ਨ ਚਲਾਉਂਦੇ ਆ। ਆਪਣੇ ਕੁਝ ਏਜੰਟਸ ਨੂੰ ਡਰੱਗਸ ਦਾ ਖਰੀਦਦਾਰ ਬਣਾ ਕੇ ਭਵੇਸ਼ ਲਾਠੀਆ ਦੇ ਕੰਟੈਕਟ ਦੇ ਵਿੱਚ ਲਿਜਾਇਆ ਜਾਂਦਾ। ਤੇ ਜਦੋਂ ਇਹ ਅਮਰੀਕਨ ਅਧਿਕਾਰੀ ਭਵੇਸ਼ ਲਾਠੀਆ ਤੋਂ ਇਹ ਪੁੱਛਦੇ ਆ ਕਿ ਤੂੰ ਸਾਨੂੰ ਕਿੰਨੀ ਕੁ ਜ਼ਿਆਦਾ ਡਰੱਗ ਸਪਲਾਈ ਕਰ ਸਕਦਾ ਤੇ ਕਿਵੇਂ ਕਰੇਂਗਾ, ਤਾਂ ਭਵੇਸ਼ ਲਾਠੀਆ ਦਾ ਸਿੱਧਾ ਸਿੱਧਾ ਉੱਤਰ ਹੁੰਦਾ, ਜਿੰਨੀ ਤੁਸੀਂ ਚਾਹੋ। ਤੇ ਨਾਲ ਦੀ ਨਾਲ ਹੀ ਜਦੋਂ ਉਹ ਤੋਂ ਪੁੱਛਿਆ ਜਾਂਦਾ ਕਿ ਤੂੰ ਇਹ ਕਿਵੇਂ ਕਰੇਂਗਾ, ਤਾਂ ਉਹ ਕਹਿੰਦਾ ਇਹ ਬਹੁਤ ਸੌਖਾ ਵਾ, ਮੈਂ ਦਵਾਈਆਂ ਦੇ ਪੈਕੇਜ ਦੇ ਤੌਰ ਦੇ ਉੱਪਰ ਬਾਹਰ ਬ੍ਰਾਂਡਿੰਗ ਹੋਰ ਕਰਕੇ, ਦਵਾਈਆਂ ਦੀ ਕਰਕੇ ਮੈਂ ਤੁਹਾਨੂੰ ਬੜੇ ਆਰਾਮ ਦੇ ਨਾਲ ਇਹ ਸਾਰੇ ਡਰੱਗ ਸਪਲਾਈ ਕਰ ਸਕਦਾ ਹਾਂ। ਕਮ ਸੇ ਕਮ ਇੰਨੀ ਚੀਜ਼ ਜ਼ਰੂਰ ਆ ਕਿ ਡੋਨਲਡ ਟਰੰਪ ਹੋਣਾ ਨੇ ਇਸ ਵਾਰ ਇੱਕ ਸੱਚ ਜ਼ਰੂਰ ਬੋਲਿਆ। ਹਾਲਾਂਕਿ ਜਿਹੜੀ ਉਹਨਾਂ ਦੀ ਪਿਛਲੀ ਵਾਰ ਦਾ ਕਾਰਜਕਾਲ ਰਿਹਾ, ਉਹਦੇ ਵਿੱਚ ਬਹੁਤ ਸਾਰੇ ਇਸ ਤਰ੍ਹਾਂ ਦੇ ਜੋਕ ਵੀ ਬਣੇ ਤੇ ਬਹੁਤ ਸਾਰੇ ਲੋਕਾਂ ਨੇ ਸੀਰੀਅਸਲੀ ਵੀ ਇੰਨਾ ਕਾਊਂਟ ਕੀਤਾ ਕਿ ਡੋਨਲਡ ਟਰੰਪ ਹੋਣਾ ਨੇ ਆਪਣੇ 4 ਸਾਲ ਦੇ ਪਿਛਲੇ ਕਾਰਜਕਾਲ ਦੇ ਵਿੱਚ ਟੋਟਲ ਕਿੰਨੇ ਝੂਠ ਬੋਲੇ। ਇਹਦੀ ਪ੍ਰੋਪਰ ਲਿਸਟ ਪਈ ਆ ਲੋਕਾਂ ਦੇ ਕੋਲੇ, ਹਜ਼ਾਰਾਂ ਦੀ ਗਿਣਤੀ ਤੱਕ ਪਹੁੰਚ ਚੁੱਕੇ ਇਹ। ਪਰ ਇਸ ਵਾਰ ਜਦੋਂ ਉਹਨਾਂ ਨੇ ਕਿਹਾ ਕਿ ਸਾਡੇ ਹਰ ਸਾਲ ਅਮਰੀਕੀ ਨੌਜਵਾਨ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇਹਨਾਂ ਡਰੱਗਸ ਕਰਕੇ ਮਰ ਰਹੇ ਆ, ਤਾਂ ਇਸ ਵਾਰ ਕਮ ਸੇ ਕਮ ਇੱਕ ਵਾਰ ਉਹ ਆਪਣੀ ਜ਼ਿੰਦਗੀ ਦੇ ਵਿੱਚ ਸੱਚ ਬੋਲ ਰਹੇ ਸੀ।
ਤੇ ਹੁਣ ਮੈਂ ਤੁਹਾਨੂੰ ਦੱਸਦਾ ਇਹ ਜਿਹੜੀ ਡਰੱਗ ਆ ਓਪੀਓਇਡ ਦੀ ਕੈਟਾਗਰੀ ਦੀ ਹੈਗੀ ਆ ਤੇ ਕਿੰਨੀ ਕੁ ਜ਼ਿਆਦਾ ਇਹ ਖਤਰਨਾਕ ਹੋ ਸਕਦੀ ਆ ਕਿਸੇ ਵੀ ਇਨਸਾਨ ਦੇ ਲਈ। ਮੋਰਫੀਨ ਤੋਂ ਇਹ 100 ਟਾਈਮ ਜ਼ਿਆਦਾ ਖਤਰਨਾਕ ਆ। ਹੈਰੋਇਨ ਤੋਂ ਇਹ ਕਿੰਨੀ ਖਤਰਨਾਕ ਆ? 30 ਤੋਂ ਲੈ ਕੇ 50 ਗੁਣਾ ਤੱਕ ਦੀ। ਤੇ ਜਿਹੜੇ ਆਮ ਨਸ਼ੇ ਆ ਉਹਨਾਂ ਦੀ ਤਾਂ ਤੁਸੀਂ ਬਿਲਕੁਲ ਹੀ ਗੱਲ ਛੱਡ ਦਿਓ, ਉਹਨਾਂ ਤੋਂ ਤਾਂ ਕਿਤੇ ਹੀ ਜ਼ਿਆਦਾ ਸਟਰੋਂਗ ਹੈਗੀ ਆ ਇਹ ਵਾਲੀ ਡਰੱਗ, ਜਿਹੜੀ ਕਿ ਭਵੇਸ਼ ਲਾਥੀਆ ਗੁਜਰਾਤ ਬੈਠ ਕੇ ਪੂਰੀ ਦੁਨੀਆ ਦੇ ਵਿੱਚ ਭੇਜ ਰਿਹਾ ਵਾ। ਤਾਂ ਇਹ ਸੀਗਾ ਉਹ ਨਾਮ ਤੇ ਇਹ ਸੀਗੀ ਉਹ ਕਹਾਣੀ, ਉਹ ਕਿੱਸਾ ਜਿਹਦੇ ਕਰਕੇ ਇੰਡੀਆ ਦਾ ਨਾਮ ਪੂਰੀ ਦੁਨੀਆ ਦੇ ਵਿੱਚ ਬਦਨਾਮ ਹੋਇਆ। ਡੋਨਲਡ ਟਰੰਪ ਹੋਣਾ ਨੇ ਉਸ ਪੂਰੀ ਬਦਨਾਮ ਲਿਸਟ ਦੇ ਵਿੱਚ ਇੰਡੀਆ ਦਾ ਨਾਮ ਸ਼ਾਮਲ ਕੀਤਾ। ਤੇ ਇਹ ਸੀਗਾ ਉਹ ਵੀਡੀਓ। ਮੈਨੂੰ ਉਮੀਦ ਆ ਕਿ ਇਸ ਵੀਡੀਓ ਦੇ ਨਾਲ ਤੁਹਾਡੀ ਜਾਣਕਾਰੀ ਦੇ ਵਿੱਚ ਕਮ ਸੇ ਕਮ ਥੋੜਾ ਜਿਹਾ ਵਾਧਾ ਜ਼ਰੂਰ ਹੋਇਆ ਹੋਊਗਾ, ਨਾਲ ਹੀ ਤੁਹਾਨੂੰ ਇਹ ਜਾਣਕਾਰੀ ਦਿਲਚਸਪ ਵੀ ਲੱਗੀ ਹੋਊਗੀ। ਇਹ ਵੀਡੀਓ ਹੁਣ ਇੱਥੇ ਹੀ ਖਤਮ ਹੁੰਦਾ।